ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਅੱਜ ਜੁੜੇ ਹੋ ਜੀ doctor Harshinder Kaur Patiala YouTube channel ਰਾਹੀਂ ਤੇ ਮੈਂ ਆ ਜੀ ਡਾਕਟਰ ਹਰਸ਼ਿੰਦਰ ਕੌਰ, ਚਾਈਲਡ ਸਪੈਸ਼ਲਿਸਟ, ਤੇ ਮੇਰੇ ਨਾਲ ਨੇ ਮੇਰੇ ਹਮਸਫਰ
ਡਾਕਟਰ ਗੁਰਪਾਲ ਸਿੰਘ, ਮੈਡੀਕਲ ਸਪੈਸ਼ਲਿਸਟ।
ਅੱਜ ਜੀ ਗੱਲ ਕਰਨ ਲੱਗਿਆਂ ਜਿਹਦੇ ਲੱਖਾਂ ਵਿਊਜ਼ ਤੁਸੀਂ ਰੋਜ਼ ਸੁਣਦੇ ਹੋ, ਡਾਇਬਟੀਜ਼ ਰਿਵਰਸਲ, ਕਿ ਡਾਇਬਟੀਜ਼ ਬਿਲਕੁਲ ਜੜੋਂ ਠੀਕ ਹੋ ਗਈ। ਸੋ ਅਸੀਂ ਲਿਆਏ ਹਾਂ ਜੀ ਤੁਹਾਨੂੰ ਖੋਜਾਂ ਉੱਤੇ ਆਧਾਰਿਤ ਸਾਇੰਟੀਫਿਕ ਨੌਲੇਜ, ਜਿਹੜੀ ਕਿ ਸ਼ਾਇਦ ਮੈਨੂੰ ਲੱਗਦਾ ਜਿੰਨੇ ਕੁ ਲੱਖ ਉਸ ਜਿਹੜੀ ਐਡਵਰਟਾਈਜ਼ਮੈਂਟ ਤੋਂ ਖਰਾਬ ਹੋ ਕੇ ਪਹੁੰਚਦੇ ਨੇ ਸਾਡੇ ਕੋਲ ਹਸਪੀਟਲਸ ਦੇ ਵਿੱਚ, ਕਈਆਂ ਦੇ ਗੁਰਦੇ ਤੱਕ ਫੇਲ ਹੋ ਜਾਂਦੇ ਨੇ ਤੇ ਕਈਆਂ ਨੂੰ ਹੋਰ ਵੀ ਬਹੁਤ ਸੀਰੀਅਸ ਬਿਮਾਰੀਆਂ ਹੁੰਦੀਆਂ ਨੇ। ਸੋ ਉਸੇ ਆਧਾਰ ਉੱਤੇ ਜਿਹੜੇ ਖਾਸ ਤੌਰ ਤੇ ਐਲੋਪੈਥਿਕ ਡਾਕਟਰਸ ਐਸੋਸੀਏਸ਼ਨ ਵੱਲੋਂ ਜਿਹੜੀ ਜਾਣਕਾਰੀ ਦੇਣ ਦੀ, ਮੁਹੱਈਆ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਗਈ ਹੈ, ਉਸੇ ਦੇ ਅਧੀਨ ਹੀ ਅਸੀਂ ਤੁਹਾਨੂੰ ਸਾਇੰਟੀਫਿਕ ਨੌਲੇਜ ਹੀ ਦਵਾਂਗੇ ਕਿ ਡਾਇਬਟੀਜ਼ ਰਿਵਰਸਲ ਜਾਂ ਡਾਇਬਟੀਜ਼ ਦਾ ਜੜੋਂ ਖਤਮ ਹੋ ਜਾਣਾ ਸਰੀਰ ਚੋਂ, ਕੀ ਇਹ ਡਾਇਬਟੀਜ਼ ਵਾਕਈ ਇੱਕ ਬਿਮਾਰੀ ਹੈ, ਇੱਕ ਲੱਛਣ ਹੈ? ਬਹੁਤ ਕੁਝ ਜੇ ਇਹਦੇ ਵਿੱਚ ਇਹ ਦੱਸਣਾ ਕਿ ਆਖਰ ਸ਼ੱਕਰ ਰੋਗ, ਕਿਉਂਕਿ ਇਹ ਅੱਜ ਤੋਂ ਨਹੀਂ ਗੁਰਪਾਲ ਜੀ, ਸਦੀਆਂ ਤੋਂ ਜਿਹੜੀਆਂ ਪੁਰਾਣੀਆਂ ਮੰਮੀਜ਼ ਤੱਕ ਮਿਲੀਆਂ, ਉਹਨਾਂ 'ਚ ਵੀ ਜੋ ਕੁਝ ਲੱਭਿਆ ਗਿਆ ਉਦੋਂ ਤੋਂ, ਯਾਨੀ ਇਹ ਚਿੰਬੜੀ ਪਈ ਜੇ ਕਦੇ ਇੰਨੀ ਸਦੀਆਂ ਤੋਂ, ਲੱਖਾਂ ਸਾਲਾਂ ਤੋਂ ਜਿਹੜੀ ਖਤਮ ਨਹੀਂ ਹੋ ਸਕੀ ਤੇ ਉਹ ਅੱਜ ਕਿਹੜਾ ਜਾਦੂ ਟੋਣਾ ਖਤਮ ਕਰ ਸਕਦਾ ਜੇ? ਪਰ ਡੈਫੀਨੇਟਲੀ ਜੀ ਕੰਟਰੋਲ ਕਿਵੇਂ ਹੋਏਗੀ, ਸਾਰਾ ਕੁਝ ਆਪਾਂ ਜਾਣਦੇ ਹਾਂ ਜੀ ਡਾਕਟਰ ਗੁਰਪਾਲ ਕੋਲੋਂ। ਸਭ ਤੋਂ ਪਹਿਲਾਂ ਜੀ ਮੇਰਾ ਵੱਡਾ ਸਵਾਲ ਹੈ ਕਿ ਕੀ ਡਾਇਬਟੀਜ਼ ਰਿਮਿਸ਼ਨ, ਯਾਨੀ ਜੜੋਂ ਹੀ ਗਾਇਬ ਹੋ ਜਾਣੀ, ਦਿਸਣੀ ਨਾ, ਕੀ ਇਹ ਸੰਭਵ ਹੈ?
ਹਰਸ਼ਿੰਦਰ ਜੀ, ਦੇਖੋ, ਜਿਹੜੀ ਅਸੀਂ ਗੱਲ ਕਰਾਂਗੇ ਬਹੁਤੀ ਟਾਈਪ 2 ਡਾਇਬਟੀਜ਼ ਦੀ, ਠੀਕ ਹੈ। ਮੈਂ ਇੱਕ ਪਹਿਲਾਂ ਟਾਕ ਦੇ ਵਿੱਚ ਵੀ ਇਹ ਗੱਲ ਕਲੀਅਰ ਕੀਤੀ ਸੀ ਕਿ ਅਸੀਂ ਡਾਇਬਟੀਜ਼ ਨੂੰ ਡਾਇਗਨੋਸ ਕਰਦੇ ਹਾਂ ਜੀ ਫਾਸਟਿੰਗ ਸ਼ੂਗਰ ਤੋਂ। ਸੋ ਕਿਸੇ ਵੀ ਉਮਰ ਦੇ ਵਿੱਚ ਜੇ ਫਾਸਟਿੰਗ ਸ਼ੂਗਰ 126 ਤੋਂ ਹੈ ਜ਼ਿਆਦਾ ਮਿਲੀਗ੍ਰਾਮ ਪਰ ਡੈਸੀਲੀਟਰ, ਜਾਂ HbA1c 6.5% ਤੋਂ ਵੱਧ ਹੈ, ਜਾਂ ਰੈਂਡਮ ਸ਼ੂਗਰ ਤੇ ਨਾਲ ਹੋਣ ਸਿੰਪਟਮਸ 200 ਮਿਲੀਗ੍ਰਾਮ ਤੋਂ ਉੱਪਰ ਹੈ, ਇਹ ਜਿਹੜੇ ਲੈਵਲਸ ਨੇ ਜੀ, ਇਹ ਇੰਟਰਨੈਸ਼ਨਲੀ ਰੈਕਗਨਾਈਜ਼ਡ ਲੈਵਲਸ ਨੇ। ਭਾਵੇਂ ਬੱਚਾ 6 ਮਹੀਨੇ ਦਾ ਹੈ ਤੇ ਭਾਵੇਂ 80 ਸਾਲ ਦੀ ਉਮਰ ਹੈ, ਲੈਵਲ ਇੱਕੋ ਹੀ ਰਹਿੰਦੇ ਨੇ, ਇਹ ਤਿੰਨ ਹੀ ਰਹਿਣੇ ਨੇ। ਸੋ ਹੁਣ ਤੁਸੀਂ ਗੱਲ ਕੀਤੀ ਜੀ ਰਿਮਿਸ਼ਨ ਆਫ ਡਾਇਬਟੀਜ਼। ਦੇਖੋ, ਡਾਇਬਟੀਜ਼ ਦੀ ਰਿਮਿਸ਼ਨ ਦਾ ਮਤਲਬ ਕੀ ਹੁੰਦਾ? ਸਭ ਤੋਂ ਪਹਿਲਾਂ ਤਾਂ ਡੈਫੀਨੇਸ਼ਨ ਦੇ ਅਸੀਂ ਆਈਏ, ਜੋ ਅਮਰੀਕਨ ਡਾਇਬਟਿਕ ਐਸੋਸੀਏਸ਼ਨ, ਜਿਹੜੀ ਕਿ ਇੰਡੀਆ ਦੀ ਐਸੋਸੀਏਸ਼ਨ ਵੀ ਉਸੇ ਨੂੰ ਐਕਸੈਪਟ ਕਰਦੀ ਹੈ, ਰਿਮਿਸ਼ਨ ਦਾ ਮਤਲਬ ਹੈ ਕਿ ਬਿਨਾਂ ਕਿਸੇ ਦਵਾਈ ਦੇ 6 ਮਹੀਨੇ ਤੱਕ, ਇਹ ਦੋਨੋਂ ਗੱਲ ਬੜੀਆਂ ਇੰਪੋਰਟੈਂਟ ਹੈ ਕਿ 6 ਮਹੀਨੇ ਤੱਕ ਬਿਨਾਂ ਕਿਸੇ ਦਵਾਈ ਦੇ ਜੇ ਫਾਸਟਿੰਗ ਸ਼ੂਗਰ 100 ਮਿਲੀਗ੍ਰਾਮ ਤੋਂ ਥੱਲੇ ਰਹਿ ਰਹੀ ਹੈ ਤੇ HbA1c 5.7% ਤੋਂ ਥੱਲੇ ਹੈ। ਸੋ ਇਹ ਦੋ ਚੀਜ਼ਾਂ ਨੇ ਜੀ ਜੋ ਅਸੀਂ ਕਹਿੰਦੇ ਆ ਕਿ 6 ਮਹੀਨੇ ਤੱਕ ਰਿਮਿਸ਼ਨ ਆਫ ਡਾਇਬੀਟੀਜ਼ ਹੈ। ਇਹ ਬਿਲਕੁਲ ਪੋਸੀਬਲ ਹੈ ਰਿਮਿਸ਼ਨ ਆਫ ਡਾਇਬੀਟੀਜ਼, ਲੇਕਿਨ ਮੈਂ ਇਹ ਦੱਸ ਦਿਆਂ ਕਿ ਐਵੇਂ ਬਹੁਤੀਆਂ ਉਮੀਦਾਂ ਤੇ ਨਾ ਜਾਇਓ। ਐਗਜ਼ੈਕਟਲੀ ਸਿਰਫ 10% ਪੋਪੂਲੇਸ਼ਨ ਹੈ ਨਾ ਜਿਹੜੀ ਡਾਇਬੀਟਿਕਸ ਦੀ, ਉਹ ਰਿਮਿਸ਼ਨ ਜਾ ਸਕਦੇ ਨੇ, ਤੇ ਉਹ ਵੀ ਜੇ ਅਰਲੀ ਸਟੇਜ ਹੋਏ, ਇਹਦਾ ਮਤਲਬ ਹੈ ਸ਼ੁਰੂ ਦੇ 4-5 ਸਾਲ ਹੋਣ ਤਾਂ ਰਿਮਿਸ਼ਨ ਆਫ ਡਾਇਬੀਟੀਜ਼ ਪੋਸੀਬਲ ਹੈ।
ਮੈਂ ਇੱਕ ਹੋਰ ਥੋੜੀ ਜਿਹੀ ਗੱਲ ਦੱਸ ਦਿਆਂ ਕਿ ਜਿਵੇਂ ਸਾਡੇ ਕੋਲ ਬੱਚੇ ਪਹੁੰਚਦੇ ਨੇ ਜੋ ਡਾਇਬਟੀਜ਼ ਵਾਲੇ, ਟਾਈਪ 1 ਖਾਸ ਤੌਰ ਤੇ ਡਾਇਬਟੀਜ਼ ਵਾਲੇ, ਉਹ ਜਿਸ ਤਰੀਕੇ ਸੀਰੀਅਸ ਪਹੁੰਚਦੇ ਨੇ ਕੀਟੋਸਿਸ ਦੇ ਵਿੱਚ, ਕਿਵੇਂ ਉਹ ਬੇਹੋਸ਼ ਹੋਏ ਹੁੰਦੇ, ਜਿਸ ਹਾਲ ਵਿੱਚ ਮਸਾਂ ਹੀ ਲਗਭਗ ਸਾਨੂੰ ਬਚਾਉਣਾ ਪੈਂਦਾ ਜੇ। ਸੋ ਉਹਦੇ ਵਿੱਚ ਡੈਫੀਨਿਟਲੀ ਮੈਂ ਤੁਹਾਨੂੰ ਦੱਸ ਦਿਆਂ ਵੀ ਅਸੀਂ ਕਈ ਵਾਰ ਸਾਡੇ ਕੋਲ ਆਉਂਦੇ ਨੇ ਜੀ, ਅਸੀਂ ਤਾਂ ਇਨਸੂਲਿਨ ਛੱਡਤੀ, ਬਿਲਕੁਲ ਠੀਕ ਹੋ ਗਏ। ਮੈਂ ਬਿਲਕੁਲ ਉਹਦਾ ਤੁਹਾਨੂੰ ਸਾਇੰਟੀਫਿਕ ਦੱਸਦੀ ਹਾਂ ਢੰਗ ਕੀ ਹੁੰਦਾ ਜੇ। ਦਰਅਸਲ ਸਾਡੇ ਕੁਝ ਬਚੇ ਖੁਚੇ ਸੈੱਲ ਜੋ ਵਿੱਚ ਰਹਿ ਜਾਂਦੇ ਨੇ, ਉਹ ਆਪਣਾ ਕੰਮ ਦੁਬਾਰਾ ਸ਼ੁਰੂ ਕਰਦੇ ਨੇ ਜਦੋਂ ਇੰਨੇ ਸੀਰੀਅਸ ਹਾਲ ਦੇ ਵਿੱਚੋਂ ਬੱਚਾ ਵਾਪਸ ਜਾਂਦਾ ਜੇ, ਤਾਂ ਉਹ ਸਮਾਂ ਹੁੰਦਾ ਜੇ ਵਿੱਚ 6 ਮਹੀਨੇ ਜਾਂ ਸਾਲ ਤੱਕ ਵੀ, ਜਿਹਦਾ ਨਾਮ ਜੇ ਬਕਾਇਦਾ ਦਿੱਤਾ ਹਨੀਮੂਨ ਪੀਰੀਅਡ। ਤੁਸੀਂ ਕਿਤਾਬ ਵਿੱਚ ਹੀ ਪੜ੍ਹ ਸਕਦੇ ਹੋ ਲਿਖਿਆ ਹੋਇਆ। ਉਸੇ ਹਨੀਮੂਨ ਪੀਰੀਅਡ ਦਾ ਹੀ ਨਾਜਾਇਜ਼ ਫਾਇਦਾ ਉਠਾ ਕੇ ਕਈ ਲੋਕ ਇਹ ਦਾਅਵੇ ਕਰਨ ਲੱਗ ਜਾਂਦੇ ਨੇ ਕਿ ਜੀ ਅਸੀਂ ਡਾਇਬਟੀਜ਼ ਜੜੋਂ ਚੱਕ ਦਿੱਤੀ, ਪਰ ਉਹ ਨਾਰਮਲੀ ਹੁੰਦਾ ਜੇ ਕਿ ਬਚੇ ਖੁਚੇ ਸੈੱਲਾਂ ਨੇ ਆਪਣਾ ਕੰਮਕਾਰ ਉਨੀ ਦੇਰ ਦਿਖਾ ਕੇ ਫਿਰ ਸਦੀਵੀ ਖਤਮ ਹੋ ਜਾਣਾ ਹੁੰਦਾ ਜੇ। ਸੋ ਉਹ ਸਾਡੇ ਕੋਲ ਕਈ ਵਾਰ ਦੂਜੀ ਜਾਂ ਤੀਜੀ ਵਾਰ ਜਦੋਂ ਉਸ ਹਾਲ ਵਿੱਚ ਬੱਚੇ ਪਹੁੰਚਦੇ ਨੇ ਕੀਟੋਸਿਸ ਕਿ ਅਸੀਂ ਬੰਦ ਕਰਤੀ ਸੀ ਇਨਸੂਲਿਨ, ਭਾਵੇਂ ਉਹ ਵਿਚਲਾ ਪੀਰੀਅਡ, ਹਨੀਮੂਨ ਪੀਰੀਅਡ ਉਹਨਾਂ ਦਾ ਠੀਕ ਲੰਘ ਗਿਆ, ਉਦੋਂ ਕਿਸੇ ਦਵਾਈ ਨੇ ਜਾਦੂ ਟੂਣਾ ਨਹੀਂ ਕਰਨਾ ਹੁੰਦਾ, ਉਹ ਨਾਰਮਲ ਤੁਹਾਡੀ ਬਾਡੀ ਨੇ ਹੀ ਰਿਸਪਾਂਸ ਦਿਖਾਣਾ ਹੁੰਦਾ। ਪਰ ਉਸ ਤੋਂ ਬਾਅਦ ਦਾ ਜਿਵੇਂ ਇਹ ਹਾਲ ਦੁਬਾਰਾ ਪਹੁੰਚਦੇ ਨੇ, ਕਈ ਵਾਰ ਮੌਤਾਂ ਤੱਕ ਹੋ ਜਾਂਦੀਆਂ ਨੇ ਬੱਚਿਆਂ ਦੀਆਂ। ਸੋ
ਇਹ ਤਾਂ ਬਿਲਕੁਲ ਹੀ ਕਲੀਅਰ ਹੈ ਜੀ ਕਿ ਟਾਈਪ 1 ਡਾਇਬੀਟੀਜ਼, ਦੇਖੋ ਜਦੋਂ ਇਨਸੂਲਿਨ ਡਿਸਕਵਰ ਹੋਈ ਹੈ ਨਾ, ਬੈਂਟਿੰਗ ਐਂਡ ਬੈਸਟ ਨੇ ਡਿਸਕਵਰ ਕੀਤੀ ਸੀ ਕੈਨੇਡਾ ਦੇ ਵਿੱਚ। ਉਸ ਤੋਂ ਪਹਿਲਾਂ ਟਾਈਪ 1 ਡਾਇਬੀਟੀਜ਼ ਦਾ ਮਤਲਬ ਹੁੰਦਾ ਸੀ ਮੌਤ, ਕੋਈ ਵੀ ਮਰੀਜ਼ ਕਦੇ ਨਹੀਂ ਬਚਿਆ। ਸੋ ਇਹ ਬਿਲਕੁਲ ਕਲੀਅਰ ਕੱਟ ਹੈ ਕਿ ਟਾਈਪ 1 ਡਾਇਬੀਟੀਜ਼ ਦੀ ਕੋਈ ਰਿਮਿਸ਼ਨ ਨਹੀਂ ਹੈ। ਤੁਸੀਂ ਬਹੁਤ ਹੀ ਕਲੀਅਰ ਗੱਲ ਕੀਤੀ, ਬੜਾ ਅੱਛੀ, ਇਹ ਸਭ ਨੂੰ ਕਲੀਅਰ ਹੋਣਾ ਚਾਹੀਦਾ। ਇਹਨੂੰ ਹਨੀਮੂਨ ਪੀਰੀਅਡ ਹੈ, ਵਿਆਹ ਤੋਂ ਬਾਅਦ ਜਿਹੜਾ ਖੁਸ਼ੀ-ਖੁਸ਼ੀ ਦਾ ਮਾਹੌਲ ਹੈ ਨਾ, ਇਹ ਉਹੋ ਜਿਹਾ ਹੀ ਪੀਰੀਅਡ ਹੈ ਕਿ ਕੋਈ ਵੀ ਤਕਲੀਫ ਨਹੀਂ ਹੈ ਤੇ ਬਿਨਾਂ ਦਵਾਈ ਦੇ, ਬਿਨਾਂ ਇਨਸੂਲਿਨ ਦੇ ਸ਼ੂਗਰ ਕੰਟਰੋਲ ਹੈ। ਪਰ ਅਲਟੀਮੇਟਲੀ ਉਹ 6 ਮਹੀਨੇ, ਸਾਲ, ਹੋ ਸਕਦਾ 1.5 ਸਾਲ ਬਾਅਦ ਫਿਰ ਜ਼ਿੰਦਗੀ ਭਰ ਲਈ ਇਨਸੂਲਿਨ ਤੇ ਹੀ ਰਹਿਣਾ ਪੈਣਾ ਹੈ। ਸੋ ਟਾਈਪ 1 ਡਾਇਬੀਟੀਜ਼ ਦੀ ਕੋਈ ਰਿਮਿਸ਼ਨ ਜਾਂ ਰਿਵਰਸਲ ਪੋਸੀਬਲ ਨਹੀਂ ਹੈ।
ਇੱਕ ਹੋਰ ਜੀ, ਮੈਂ ਥੋੜੇ ਜਿਹੇ ਨਾਮ ਜੋ ਵੱਖ ਆਮ ਨਹੀਂ ਲੋਕਾਂ ਦੇ ਸਮਝ ਆਉਂਦੇ ਕਿ ਉਹ ਕੀ ਚੀਜ਼ਾਂ ਨੇ, ਜਿਹਨੂੰ ਮੋਨੋਜੈਨਿਕ ਡਾਇਬਟੀਜ਼ ਜਾਂ ਪੈਨਕ੍ਰੀਆਟਿਕ ਡਾਇਬਟੀਜ਼, ਇਹ ਵੀ ਕੁਝ ਚੀਜ਼ਾਂ ਨਾਮ ਲਈਆਂ ਜਾਂਦੀਆਂ ਨੇ ਕਿ ਕਿਹੜੀਆਂ ਡਾਇਬਟੀਜ਼?
ਬਿਲਕੁਲ ਜੀ, ਦੇਖੋ, ਇੱਕ ਹੁੰਦੀ ਹੈ ਜੀ ਮੋਨੋਜੈਨਿਕ ਡਾਇਬਟੀਜ਼, ਜਿਹੜੀ ਫੈਮਿਲੀ 'ਚ ਰਨ ਕਰਦੀ ਹੈ। ਇਹਨੂੰ ਅਸੀਂ ਮੋਡੀ ਵੀ ਕਹਿੰਦੇ ਆ, maturity onset diabetes of young। ਇਹਦੇ 'ਚ ਹੁੰਦਾ ਹੈ ਜੀ ਕਿ ਦੋ ਜਨਰੇਸ਼ਨ ਦੇ ਵਿੱਚ ਬੜੀ ਸਟਰੋਂਗ ਫੈਮਿਲੀ ਹਿਸਟਰੀ ਹੈ, ਜੀਨ ਦਾ ਡਿਫੈਕਟ ਹੈ, ਤਾਂ ਸ਼ੂਗਰ ਹੋਣੀ ਹੋਣੀ ਹੈ। ਇਹ ਕੰਟਰੋਲ ਨਹੀਂ ਹੋਣੀ ਕਿਉਂਕਿ ਇਹਦੇ ਵਿੱਚ ਮੋਟਾਪਾ ਨਹੀਂ ਹੁੰਦਾ, BMI normal ਹੁੰਦਾ ਹੈ, ਮੋਟਾਪਾ ਹੁੰਦਾ ਨਹੀਂ। ਮਾਈਲਡ ਡਾਇਬਟੀਜ਼ ਹੁੰਦੀ ਹੈ ਜਿਹੜੀ ਦਵਾਈਆਂ ਨਾਲ ਕੰਟਰੋਲ ਹੁੰਦੀ ਹੈ, ਪਰ ਜੇ ਕੰਟਰੋਲ ਨਹੀਂ ਕਰੋਗੇ ਤੇ ਉਹਦੀਆਂ ਕੰਪਲਿਕੇਸ਼ਨਸ ਉਹੀ ਨੇ ਜੋ ਟਾਈਪ 2 ਡਾਇਬਟੀਜ਼ ਦੀਆਂ। ਦੂਸਰੀ ਗੱਲ ਤੁਸੀਂ ਪੁੱਛੀ ਜੀ ਪੈਨਕ੍ਰੀਆਟਿਕ ਡਾਇਬਟੀਜ਼। ਸੋ ਪੈਨਕ੍ਰੀਆਟਿਕ ਡਾਇਬਟੀਜ਼, ਜਿਨ੍ਹਾਂ ਨੂੰ ਸ਼ਰਾਬ ਜਾਂ ਕਿਸੇ ਹੋਰ ਕਾਰਨ ਕਰਕੇ ਦੋ ਇੱਕ ਵਾਰੀ ਪੈਨਕ੍ਰੀਆਟਾਈਟਿਸ ਦੀ ਬਿਮਾਰੀ ਹੋ ਜਾਏ, ਵਾਰ-ਵਾਰ ਰੀਕਰੈਂਟ ਪੈਨਕ੍ਰੀਆਟਾਈਟਿਸ, ਉਹਦੇ ਨਾਲ ਜਿਹੜੇ ਬੀਟਾ ਸੈਲਸ ਨੇ ਉਹ ਡਿਸਟਰੋਏ ਹੋ ਜਾਂਦੇ ਨੇ। ਸੋ ਉਹ ਟਾਈਪ 1 ਵਾਲੀ ਗੱਲ ਬਣ ਗਈ ਕਿ ਇਹਦਾ ਵੀ ਕੋਈ ਰਿਵਰਸਲ ਪੋਸੀਬਲ ਨਹੀਂ ਹੈ। ਸੋ ਨਾ ਤਾਂ ਮੋਡੀ, ਨਾ ਪੈਨਕ੍ਰੀਆਟਿਕ ਡਾਇਬਟੀਜ਼, ਤੇ ਇੱਕ ਹੁੰਦੀ ਜੇ ਉਹਨੂੰ ਕਹਿੰਦੇ ਨੇ ਫਾਈਬਰੋ ਕੈਲਕੂਲਸ ਪੈਨਕ੍ਰੀਆਟਿਕ ਡਿਜ਼ੀਜ਼, ਮਤਲਬ ਉਹ ਬਿਮਾਰੀ ਹੈ ਪੈਨਕ੍ਰੀਆਸ ਦੀ, ਉਹ ਕਿਸੇ ਵੀ ਤਰੀਕੇ ਨਾਲ ਕੋਈ ਰਿਵਰਸਲ ਦਾ ਚਾਂਸ ਨਹੀਂ ਹੈ।
ਜੀ ਬਿਲਕੁਲ। ਤੇ ਇੱਕ ਸਾਡੇ ਕੋਲ ਤਾਂ ਬੱਚੇ ਪਹੁੰਚਦੇ ਨੇ ਕਈ ਜਿਨ੍ਹਾਂ ਦੀਆਂ ਮਦਰਸ ਨੂੰ ਪ੍ਰੈਗਨੈਂਸੀ ਦੇ ਦੌਰਾਨ ਉਹਨਾਂ ਨੂੰ ਹੋ ਜਾਂਦੀ ਜੇ ਡਾਇਬਟੀਜ਼, ਤੇ ਸੱਚ ਦੱਸਾਂ ਗੁਰਪਾਲ ਜੀ, ਉਹ ਕਈ ਵਾਰ 4-4 ਕਿਲੋ ਦੇ, ਸੋ ਮਾਪੇ ਤਾਂ ਖੁਸ਼ੀਆਂ ਦੇ ਨਾਲ ਦੌੜਦੇ ਆਂਦੇ ਨੇ, ਐਡਾ ਤਗੜਾ ਸਾਡਾ ਬੱਚਾ ਹੋਇਆ ਜੀ, ਸਾਡਾ ਪਲੇਠਾ ਮੁੰਡਾ, ਪੂਰਾ ਵਾਰਡ ਭਰ ਜਾਂਦਾ ਜੀ ਮਠਿਆਈਆਂ ਦੇ ਨਾਲ। ਸੋ ਉਹ ਇੱਕ ਜਿਹੜੀ ਚੀਜ਼ ਹੁੰਦੀ ਜੇ ਜਿਸ ਵਿੱਚ ਸਾਡੇ ਉਹ ਨਵ ਜੰਮੇ ਬੱਚੇ ਨੂੰ ਇੱਕਦਮ ਕਈ ਵਾਰ ਤਾਂ ਇੰਨੀ ਸ਼ੂਗਰ ਘਟ ਜਾਂਦੀ ਜੇ ਤੇ ਉਹਦੇ ਸਰੀਰ ਤੇ ਵੀ ਵਾਲ ਕੁਝ ਵੱਧ ਹੁੰਦੇ ਨੇ ਨਾਰਮਲ ਨਾਲੋਂ। ਸੋ ਉਹ ਸਾਨੂੰ ਇੱਕਦਮ ਕਈ ਵਾਰ ਉਹ ਕੰਬਦਾ ਬੱਚਾ ਉਸ ਤਰ੍ਹਾਂ ਆਂਦਾ ਤੇ ਨਵ ਜੰਮਿਆ ਤੇ ਬਿਲਕੁਲ।
ਦੌਰੇ ਵੀ ਪੈ ਸਕਦੇ ਨੇ।
ਸੋ ਉਹ ਸਗੋਂ ਸ਼ੱਕਰ ਦੀ ਕਮੀ ਇੰਨੀ ਜ਼ਿਆਦਾ, ਕਿਉਂਕਿ ਉਹ ਮਾਂ ਵੱਲੋਂ ਐਡੀ ਤਗੜੀ ਇਨਸੂਲਿਨ ਉਹਦੇ ਸਰੀਰ 'ਚ ਗਈ ਹੁੰਦੀ ਹੈ ਕਿ ਸਾਨੂੰ ਤਾਂ ਸਾਂਭਣਾ ਹੀ ਔਖਾ ਹੋ ਜਾਂਦਾ। ਸੋ ਜੇ ਤੁਸੀਂ ਉਹ ਦੱਸੋ ਭਲਾ, ਉਹ ਰਿਵਰਸਲ ਹੋ ਸਕਦੀ ਜੇ ਕਿ ਜਿਹੜੀ ਮਾਂ ਨੂੰ ਯਾਨੀ ਪ੍ਰੈਗਨੈਂਸੀ ਦੌਰਾਨ, ਗਰਭ ਦੌਰਾਨ ਇਹ ਹੋਈ ਜਿਹੜੀ, ਉਦੋਂ ਉਹ ਜਿਹੜੀ ਉਹਨੂੰ ਸ਼ੂਗਰ ਹੋਈ, ਉਹਦਾ ਕੀ ਸਿਸਟਮ?
ਬਿਲਕੁਲ ਜੀ, ਦੇਖੋ, ਇਹਨੂੰ ਕਹਿੰਦੇ ਨੇ ਜੀ ਜੈਸਟੇਸ਼ਨਲ ਡਾਇਬੀਟੀਜ਼। ਤੇ ਦੇਖੋ, ਦੋ ਤਰ੍ਹਾਂ ਦੇ ਆਪਾਂ ਗੱਲ ਕਰੀਏ। ਇੱਕ ਤਾਂ ਜੇ ਕੋਈ ਕੁੜੀ ਹੈ, ਯੰਗ ਔਰਤ ਹੈ, ਜਿਸ ਨੂੰ ਪਹਿਲਾਂ ਹੀ ਸ਼ੂਗਰ ਦੀ ਬਿਮਾਰੀ ਹੈ, ਉਹ ਜਦੋਂ ਪ੍ਰੈਗਨੈਂਟ ਹੁੰਦੀ ਹੈ ਨਾ ਤੇ ਉਹਦੇ ਬੱਚੇ ਨੂੰ ਬਹੁਤ ਸਾਰੇ ਖਤਰੇ ਹੁੰਦੇ ਨੇ, ਦਿਲ ਦੇ ਨੁਕਸ ਪੈ ਸਕਦੇ ਨੇ, ਰੀੜ੍ਹ ਦੀ ਹੱਡੀ ਦੇ ਨੁਕਸ ਪੈ ਸਕਦੇ ਨੇ, ਕਿਉਂਕਿ ਜਿਹੜੇ ਪਹਿਲੇ 3 ਮਹੀਨੇ ਦੇ ਵਿੱਚ ਅੰਗ ਬਣਦੇ ਨੇ, ਉਦੋਂ ਜੇ ਸ਼ੂਗਰ ਵੱਧ ਹੋਏ ਤਾਂ ਬੱਚੇ ਦੇ ਜਮਾਂਦਰੂ ਨੁਕਸ ਹੁੰਦੇ ਨੇ। ਲੇਕਿਨ ਜੈਸਟੇਸ਼ਨਲ ਡਾਇਬੀਟੀਜ਼ ਡਾਇਗਨੋਜ਼ ਹੁੰਦੀ ਹੈ ਜੀ 20 ਤੋਂ 24 ਹਫ਼ਤੇ ਦੀ ਪ੍ਰੈਗਨੈਂਸੀ ਦੇ ਵਿੱਚ। ਤੇ ਉਦੋਂ ਖਾਸ ਗੱਲ ਕਿ ਸਿੰਪਟਮ ਕੋਈ ਨਹੀਂ ਹੁੰਦੇ, ਕੋਈ ਸਿੰਪਟਮ ਨਹੀਂ ਹੁੰਦੇ, ਸਿਰਫ ਟੈਸਟ ਰਾਹੀਂ ਡਾਇਗਨੋਜ਼ ਹੁੰਦੀ ਹੈ। ਤੇ ਜੋ ਹੁੰਦਾ ਉਹ ਤੁਸੀਂ ਗੱਲ ਬਿਲਕੁਲ ਠੀਕ ਕੀਤੀ ਕਿ ਬੱਚੇ ਮੋਟੇ ਤੇ ਉਹਨਾਂ ਦੀ
ਤਗੜੇ, ਇਹ ਕੋਈ ਮਾਂ ਨਹੀਂ ਸੁਣਨਾ ਚਾਹੁੰਦੀ ਜੀ ਮੋਟੇ ਹੋ, ਕਹਿੰਦੇ ਤਗੜਾ ਜੇ ਜੀ, ਮੋਟਾ ਕਹਿ ਕੇ ਨਜ਼ਰ ਨਾ ਲਾਓ।
ਤੇ ਡਿਲੀਵਰੀ ਦੇ ਵਿੱਚ ਪ੍ਰੋਬਲਮਸ ਤੇ ਐਕਲੈਂਪਸੀਆ, ਬਲੱਡ ਪ੍ਰੈਸ਼ਰ ਮਾਂ ਦਾ ਵਧਣਾ, ਸੋ ਬਹੁਤ ਕੁਝ ਕੰਪਲਿਕੇਸ਼ਨਸ ਹੋ ਜਾਂਦੀਆਂ ਨੇ। ਤੇ ਇਹ ਜਿਹੜੀ ਯੂਜੂਅਲੀ ਡਾਇਬੀਟੀਜ਼ ਹੈ, ਉਹ ਪ੍ਰੈਗਨੈਂਸੀ ਤੋਂ ਬਾਅਦ 1.5-2 ਮਹੀਨੇ ਦੇ ਅੰਦਰ ਆਪਣੇ ਆਪ ਨਾਰਮਲ ਹੋ ਜਾਂਦੀ ਹੈ, ਆਪਣੇ ਆਪ। ਲੇਕਿਨ
ਹਾਂ ਜੀ, ਮੈਂ ਉਹੀ ਪੁੱਛਣ ਲੱਗੀ ਸੀ, ਇੱਕ ਖੋਜ ਆਪਾਂ ਪੜ੍ਹੀ ਸੀ ਉਦੋਂ, ਇਕੱਠੇ ਹੀ ਬੈਠੇ ਸਾਂ ਜਦੋਂ ਆਪਾਂ ਖੋਜ ਪੜ੍ਹੀ, ਕਿ ਇਹਨੂੰ ਅਸੀਂ ਸੋਚਦੇ ਸਾਂ ਪਹਿਲਾਂ ਵੀ ਇਹ ਤਾਂ ਕੋਈ ਨਾ ਜੀ ਆਈ ਚਲੀ ਗਈ, ਪਰ ਇਹ ਬਾਅਦ ਵਿੱਚ ਕਿਵੇਂ ਇਹ ਖੋਜ ਰਾਹੀਂ ਸਾਹਮਣੇ ਆ ਚੁੱਕਾ, ਕੀ ਕਰ ਸਕਦੀ ਜੇ ਉਹ ਵੀ ਦੱਸੋ ਜੀ।
ਬਿਲਕੁਲ, ਬਾਅਦ ਦੇ ਵਿੱਚ ਜੀ ਮਦਰ ਨੂੰ ਇਹ ਕੰਪਲਿਕੇਸ਼ਨਸ, ਖਾਸ ਕਰ ਤੁਸੀਂ ਹਾਰਟ ਫੇਲਿਅਰ, ਹਾਈਪਰਟੈਂਸ਼ਨ, ਬਾਅਦ ਦੇ ਵਿੱਚ ਸ਼ੂਗਰ, ਓਵਰਟ ਸ਼ੂਗਰ ਦੀ ਬਿਮਾਰੀ ਹੋ ਜਾਣੀ ਮਦਰ ਨੂੰ, ਤੇ ਨਾਲ ਦੀ ਨਾਲ ਏਓਰਟਿਕ ਵਾਲਵ ਦਾ ਕੈਲਸੀਫਿਕੇਸ਼ਨ। ਤੋ ਇਹ ਅਸੀਂ ਕਨੈਕਟ ਨਹੀਂ ਕੀਤੇ, ਪਰ ਜਦੋਂ ਅਸੀਂ ਡਾਟਸ ਕਨੈਕਟ ਕਰਦੇ ਆ ਨਾ, ਹੁਣ ਇਹ ਪਤਾ ਲੱਗਦਾ ਹੈ ਕਿ ਜੈਸਟੇਸ਼ਨਲ ਡਾਇਬੀਟੀਜ਼ ਵੀ ਭਾਵੇਂ ਠੀਕ ਹੋ ਗਈ, ਲੇਕਿਨ ਇਹ ਇੰਨੀ ਵੀ ਸਿੰਪਲ ਗੱਲ ਨਹੀਂ ਹੈ। 15-20 ਸਾਲ ਬਾਅਦ ਮਾਂ ਨੂੰ ਰਿਸਕ ਹੁੰਦਾ ਹੈ ਇਹ ਸਭ ਬਿਮਾਰੀਆਂ ਦਾ।
ਸੋ ਜੀ ਤੁਸੀਂ ਰਿਵਰਸਲ ਦੀ ਗੱਲ ਕਰੋ, ਰਿਮਿਸ਼ਨ ਦੀ ਗੱਲ ਕਰੋ, ਸਭ ਕੁਝ ਕਰ ਲਓ, ਪਰ ਇਹ ਤਾਂ ਜੀ ਕਦੇ ਨਾ ਕਦੇ ਮਾਰ ਮਾਰਦੀ ਦਿਖਦੀ ਹੋਈ ਹੈ, ਇਹ ਨਹੀਂ ਜੜੋਂ ਅੰਦਰੋਂ ਛੱਡਦੀ। ਖੈਰ ਜੀ, ਮੈਨੂੰ ਸਪਸ਼ਟ ਇੱਕ ਲਾਈਨ ਦੱਸ ਦਿਓ ਸਾਡੇ ਸੁਣਨ ਵਾਲਿਆਂ ਲਈ, ਕੀ ਸ਼ੱਕਰ ਰੋਗ ਰਿਵਰਸ ਹੋ ਸਕਦਾ ਹੈ?
ਵਾਹ, ਇਹ ਜੀ ਸਭ ਤੋਂ ਵੱਡਾ ਕੁਐਸਚਨ। ਦੇਖੋ, ਪਹਿਲਾਂ ਸ਼ੱਕਰ ਰੋਗ ਨੂੰ ਮੈਂ ਕੁਆਂਟੀਫਾਈ ਕਰਦਾ। ਅੱਜ ਤੱਕ ਸ਼ੱਕਰ ਰੋਗ ਨੂੰ ਆਮ ਜਨਤਾ ਕੀ ਸੋਚਦੀ ਹੈ ਕਿ ਬਲੱਡ ਸ਼ੂਗਰ ਵਧਿਆ, ਇਹ ਸ਼ੱਕਰ ਰੋਗ ਹੈ। ਤੇ ਜੇ ਤੁਸੀਂ ਲਾਈਫ ਸਟਾਈਲ ਬਿਮਾਰੀ ਹੈ, ਜੋ ਕਿ ਹਰ ਕਿਸੇ ਨੂੰ ਇਹ ਭਰਮਾਇਆ ਜਾਂਦਾ ਹੈ। ਕੀ ਭਰਮਾਇਆ ਜਾਂਦਾ? ਕਿਉਂਕਿ ਇੱਕ ਇਹ ਟੈਸਟ ਹੈ ਜਿਹੜਾ ਬਹੁਤ ਸੌਖਾ ਹੈ ਕਿ ਤੁਸੀਂ ਇੱਕ ਉਂਗਲ ਉੱਤੇ ਪਿੰਨ ਮਾਰਨਾ, ਬਲੱਡ ਸ਼ੂਗਰ ਟੈਸਟ ਕਰਨੀ ਹੈ, ਤੁਸੀਂ ਕਹਿਣਾ ਜੀ ਲਓ ਤੁਹਾਡੀ 150 ਸੀਗੀ, ਹੁਣ ਤੁਸੀਂ 15-20 ਕਿਲੋ ਭਾਰ ਘਟਾ ਲਿਆ ਤੇ ਤੁਹਾਡੀ ਸ਼ੂਗਰ ਆ ਗਈ ਜੀ 90, ਤੁਹਾਡੀ ਡਾਇਬਟੀਜ਼ ਹੋ ਗਈ ਜੀ ਰਿਵਰਸ। ਇਹ ਇੱਕ ਭਰਮਾਉਣ ਵਾਲੀ ਗੱਲ ਹੈ। ਲੇਕਿਨ ਹਰਸ਼ਿੰਦਰ ਜੀ, ਬਿਲਕੁਲ ਕਲੀਅਰ ਹੈ ਕਿ ਡਾਇਬਟੀਜ਼ ਇਕੱਲੀ ਸ਼ੂਗਰ ਤਾਂ ਹੈ ਹੀ ਨਹੀਂ, ਇਹ ਇੱਕ ਵੈਸਕੂਲੋਪੈਥੀ ਹੈ। ਜਿਹੜੀਆਂ ਸਾਡੀਆਂ ਨਸਾਂ ਨੇ ਨਾ, ਆਰਟਰੀਜ਼ ਨੇ, ਇਹ ਉਹਨਾਂ ਦੀ ਬਿਮਾਰੀ ਹੈ।
ਯਾਨੀ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਸਾਨੂੰ ਆਹ ਰਿਪੋਰਟਾਂ ਆ ਕੇ ਦੱਸਦੀਆਂ ਨੇ ਵੀ ਆਹ ਹੋ ਗਿਆ, ਉਦੋਂ ਡੈਮੇਜ ਆਲਰੇਡੀ ਸਰੀਰ ਵਿੱਚ ਹੋ ਚੁੱਕਿਆ ਜੇ, ਉਹਨੇ ਅਸਰ ਵਿਖਾਣਾ ਹੀ ਵਿਖਾਣਾ ਹੈ। ਸਿਰਫ ਇੱਕ ਬਲੱਡ ਸ਼ੂਗਰ ਦੀ ਲੈਵਲ ਲੈਬੋਰਟਰੀ ਟੈਸਟ ਤੱਕ ਸੀਮਤ ਨਾ ਹੋਇਓ। ਇਹਦੇ ਬਾਵਜੂਦ ਵੀ ਚੰਗੀ ਖਬਰ ਦੱਸ ਹੀ ਦਿੰਦੇ ਆ ਜੀ, 10% ਤਾਂ ਹੈਗੇ ਜਿਨ੍ਹਾਂ ਦੀ
ਬਿਲਕੁਲ, ਅਰਲੀ ਸਟੇਜ ਆਫ ਡਾਇਬੀਟੀਜ਼ ਜੇ ਹੋਏ ਨਾ ਤੇ 10% ਡਾਇਬੀਟੀਜ਼ ਰਿਵਰਸ ਹੋ ਜਾਂਦੀ ਹੈ, ਪ੍ਰੋਵਾਈਡਡ ਕਿ ਉਹ 15 ਤੋਂ 20 ਕਿਲੋ ਭਾਰ ਘਟਾ ਲਿਆ ਜਾਏ, ਉਹ ਕਿਵੇਂ ਘਟਾਉਣਾ ਹੈ, ਉਹਦੀ ਅੱਗੇ ਗੱਲ ਕਰਾਂਗੇ।
ਜਾਂਦੀ ਹੈ,
ਤੇ ਉਹ ਜਿਹੜਾ ਭਾਰ ਹੈ ਨਾ, ਉਹ 6 ਮਹੀਨੇ, ਸਾਲ ਭਰ ਲਈ ਸਟੇਬਲ ਰਹਿਣਾ ਚਾਹੀਦਾ ਹੈ। ਕਿਉਂਕਿ ਦੇਖੋ, ਭਾਰ ਘਟਾਉਣਾ ਤਾਂ ਸੌਖਾ ਹੈ, ਪਰ ਭਾਰ ਫੇਰ ਵੱਧ ਜਾਂਦਾ ਹੈ। ਇਹਨੂੰ ਕਹਿੰਦੇ ਨੇ ਯੋ-ਯੋ ਇਫੈਕਟ। ਇਹ ਪੈਂਡੂਲਮ।
ਮੈਂ ਤਾਂ ਯੋ-ਯੋ ਹਨੀ ਸਿੰਘ ਸੁਣਿਆ ਸੀ, ਤੁਸੀਂ ਹੁਣ ਯੋ-ਯੋ ਡਾਇਬਟੀਜ਼ ਚ ਵੀ ਲਿਆਏ ਹੋ, ਯੋ-ਯੋ ਹਨੀ ਸਿੰਘ।
ਇਹ ਯੋ-ਯੋ ਹੈਗਾ ਜੀ, ਪੈਂਡੂਲਮ ਐ ਜਾਂਦਾ, ਫਿਰ ਐ ਜਾਂਦਾ। ਸੋ ਇਹ ਆਪਣੇ ਆਪ ਵੱਧਦਾ ਘਟਦਾ, ਸੋ ਇਹਨੂੰ ਯੋ-ਯੋ ਇਫੈਕਟ ਕਿਹਾ ਜਾਂਦਾ। ਤੋ weight ਘਟਾ ਕੇ ਰੱਖਣਾ ਤੇ ਉਹ ਵਾਲੀ ਡਾਈਟ ਕਰਨੀ, ਜਿਹੜੀ ਕਿ ਡਾਈਟ ਦੇਖੋ ਬੜੀ ਐਡਵੋਕੇਟ ਕੀਤੀਆਂ ਜਾਂਦੀਆਂ ਨੇ, ਲੋ ਕੈਲੋਰੀ ਡਾਈਟ ਕਰ ਲਓ ਜੀ, 800 ਕੈਲੋਰੀਆਂ ਸਿਰਫ ਖਾ ਲਓ, ਕੱਲੇ ਫੈਟ ਖਾਣੇ ਸ਼ੁਰੂ ਕਰ ਦਿਓ, ਕਾਰਬੋਹਾਈਡਰੇਟ ਬੰਦ ਕਰ ਦਿਓ, ਕੱਲੇ ਪ੍ਰੋਟੀਨ ਤੇ ਆ ਜਾਓ। ਸੋ ਇਹ ਜਿਹੜੀਆਂ ਫੈਡ ਡਾਈਟਸ ਨੇ ਨਾ, ਇਹ ਹੈਗੀਆਂ ਤਾਂ ਬਹੁਤ ਸਾਰੀਆਂ, ਕਿਸੇ ਨੂੰ ਓਮੀਗੋਸ਼ ਡਾਈਟ ਕਹਿੰਦੇ ਨੇ, ਕਿਸੇ ਨੂੰ ਕੀਟੋ ਡਾਈਟ ਕਹਿੰਦੇ ਨੇ, ਲੇਕਿਨ ਇਹਦੇ ਨਾਲ ਬਹੁਤ ਸਾਰੇ ਨੁਕਸਾਨ ਦੇਖੇ ਗਏ ਨੇ, ਕਿਉਂਕਿ ਦੇਖੋ ਨਾ ਤਾਂ ਆਪਾਂ ਉਹ ਜਿਹੜੀ ਵੈਸਲਸ ਨੇ ਉਹਨਾਂ ਦੇ ਵਿੱਚ ਚੇਂਜਸ ਨੂੰ ਦੇਖ ਸਕਦੇ ਹਾਂ, ਕੋਈ ਤਰੀਕਾ ਨਹੀਂ ਹੈ ਦੇਖਣ ਦਾ।
ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ। ਸਾਡੇ ਸੁਣਨ ਵਾਲਿਆਂ ਚੋਂ ਬਹੁਤ ਸਾਰੇ ਨੌਜਵਾਨ ਬੱਚੇ ਵੀ ਨੇ, ਧੰਨਵਾਦ ਕਿ ਉਹਨਾਂ ਦਾ ਕਿ ਅੱਜ ਕੱਲ ਬੱਚੇ ਆਮ ਤੌਰ ਤੇ ਇਹੋ ਜਿਹੇ ਪ੍ਰੋਗਰਾਮ ਜਿਹੜੇ ਹੈਲਥ ਚੈਨਲ ਵਰਗੇ ਨਾਲ ਜੁੜਨੇ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਏ। ਸੋ ਸ਼ੁਕਰ ਏ ਵਾਹਿਗੁਰੂ ਦਾ ਉਹ ਇਸ ਪਾਸੇ ਨੂੰ ਨੇ। ਸੋ ਉਹ ਜਿਹੜੇ ਇਸ ਤਰੀਕੇ ਦੀਆਂ ਡਾਈਟਸ ਕਰ ਰਹੇ ਨੇ, ਸਿਰਫ ਉਹਨਾਂ ਨੂੰ ਦੱਸ ਦਈਏ ਕਿ ਵਕਤੀ ਭਾਰ ਘਟਣ ਤੱਕ ਨਾ ਸੀਮਤ ਰਹਿਓ। ਉਹਨਾਂ ਦੇ ਪੇਰੈਂਟਸ ਲਈ ਵੀ ਐਡਵੋਕੇਟ ਕਰ ਰਹੇ ਹਾਂ ਕਿ ਕਿਰਪਾ ਕਰਕੇ ਜਿਹੜੇ ਅੰਦਰ ਸਰੀਰ ਦੀਆਂ ਤੁਹਾਡੀਆਂ ਨਾੜੀਆਂ ਦੇ ਅੰਦਰ ਜੋ ਰੋਗ ਹੋ ਰਹੇ ਨੇ ਜਾਂ ਤੁਹਾਡੇ ਅੰਗਾਂ ਵਿੱਚ ਜੋ ਸਦੀਵੀ ਨੁਕਸ ਪਈ ਜਾ ਰਹੇ ਨੇ, ਉਹ ਸ਼ਾਇਦ ਇਨੀਸ਼ੀਅਲ ਤੁਹਾਨੂੰ ਨਹੀਂ ਦਿਸਣੇ, ਸਿਰਫ ਬਾਹਰੀ ਭਾਰ ਦਿਸੇਗਾ, ਪਰ ਇਹ ਅਖੀਰ ਤਬਾਹੀ ਅੰਦਰਲੀ ਤੁਹਾਨੂੰ ਕੁਝ ਸਾਲਾਂ ਬਾਅਦ ਦਿਸੇਗੀ, ਜਦੋਂ ਫਿਰ ਉਹਦਾ ਰਿਵਰਸਲ ਮੁਸ਼ਕਲ ਹੋ ਜਾਂਦਾ ਜੇ। ਸੋ ਕਿਰਪਾ ਕਰਕੇ ਆਪਣੀ ਖੁਰਾਕ ਵਿੱਚ ਤੁਸੀਂ ਨਾਰਮਲ ਉਹੀ ਆ ਜਾਓ ਜੋ ਨਾਨੀਆਂ ਦਾਦੀਆਂ ਕਹਿੰਦੀਆਂ ਸਨ ਕਿ ਤੁਸੀਂ ਰੱਜ ਕੇ ਹਰੀਆਂ ਸਬਜ਼ੀਆਂ, ਤਾਜ਼ੇ ਫਲ, ਇਹ ਜ਼ਰੂਰ ਸ਼ਾਮਲ ਕਰੋ ਆਪਣੀ ਖੁਰਾਕ ਵਿੱਚ। ਜੀ, ਜਾਰੀ ਰੱਖੋ।
ਤੇ ਦੇਖੋ ਨਾ, 30% ਜਿਹੜੇ ਟਾਈਪ 2 ਡਾਇਬਟਿਕਸ ਹੁੰਦੇ ਨੇ, ਉਹ ਜਦੋਂ ਡਾਕਟਰ ਕੋਲ ਪਹੁੰਚਦੇ ਨੇ ਨਾ, ਉਹਨਾਂ ਦੇ ਗੁਰਦੇ ਤੇ, ਉਹਨਾਂ ਦੀਆਂ ਪੈਰਾਂ ਦੀ ਨਸਾਂ ਤੇ ਤੇ ਅੱਖਾਂ ਤੇ ਨੁਕਸ ਪੈ ਚੁੱਕਿਆ ਹੁੰਦਾ 30%। ਸੋ ਇਹ ਤਾਂ ਭੁੱਲ ਹੀ ਜਾਓ ਕਿ ਉਹ ਵਾਲੇ ਜਿਹੜੇ ਮਾਈਕਰੋਵੈਸਕੂਲਰ ਕੰਪਲਿਕੇਸ਼ਨਸ ਹੋ ਗਈਆਂ, ਉਹ ਤਾਂ ਰਿਵਰਸ ਹੋਣੀਆਂ ਹੀ ਨਹੀਂ। They are irreversible.
ਸੋ ਅੰਦਰਲੇ ਨੁਕਸ ਇਰਰਿਵਰਸੀਬਲ ਨੇ, ਸਿਰਫ ਤੁਹਾਡੀ ਟੈਸਟ ਦੇ ਵਿੱਚ ਮਾਤਰਾ ਰਿਵਰਸ ਹੋ ਗਈ ਦੇ ਨਾਲ ਸ਼ੂਗਰ ਦੀ ਬਿਮਾਰੀ ਨਹੀਂ ਗਈ, ਉਹਦੀ ਜੜ ਉੱਥੇ ਹੀ ਜੇ।
ਇਹ ਗਲਤ ਫਹਿਮੀ ਹੈ ਕਿ ਤੁਸੀਂ ਰਿਵਰਸ ਕਰ ਲੋਗੇ, ਪਰ ਨਾਲ ਦੀ ਨਾਲ ਹੁਣ ਅਸੀਂ ਰੀਅਲ ਰਿਵਰਸਲ ਦੀ ਗੱਲ ਕਰੀਏ ਕਿ ਅਰਲੀ ਸਟੇਜਿਸ ਨੇ ਜਿਵੇਂ, ਤੇ weight ਹੈ ਜੀ ਬਹੁਤ ਜ਼ਿਆਦਾ, ਤੇ ਜੇ ਤੁਸੀਂ 20-25 ਕਿਲੋ ਭਾਰ ਘਟਾ ਲੈਂਦੇ ਹੋ ਤੇ ਉਹਦੇ ਨਾਲ definitely sugar, blood pressure, cholesterol ਤੇ ਮੈਟਾਬੋਲਿਕ ਸਿੰਡਰੋਮ ਜਿਹਨੂੰ ਅਸੀਂ ਕਹਿੰਦੇ ਆ, ਉਹ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦਾ ਤੇ ਉਹ ਡਾਇਬੀਟੀਜ਼ ਜੜ੍ਹੋਂ ਵੀ ਖਤਮ ਹੋ ਜਾਂਦੀ ਹੈ, ਲੇਕਿਨ ਇਹ ਪੋਸੀਬਲ ਸਿਰਫ 10% ਹੈ। ਤੇ ਉਹਦਾ ਸਭ ਤੋਂ ਵਧੀਆ ਜਿਹੜਾ ਤਰੀਕਾ ਹੈ ਉਹ ਦੇਖੋ ਜੀ, ਇੱਕ ਤਾਂ ਹੈ ਸਰਜਰੀ ਤੇ ਇੱਕ ਹੈ ਜੀ ਦਵਾਈਆਂ। ਸੋ ਹੁਣ ਦੋਨਾਂ ਦੀ ਥੋੜੀ ਥੋੜੀ ਮੈਂ ਗੱਲ ਕਰੂੰਗਾ, ਬਹੁਤ ਟੈਕਨੀਕਲ ਨਹੀਂ ਗੱਲ ਕਰੂੰਗਾ, ਲੇਕਿਨ
ਯਾਨੀ ਸਰਜਰੀ ਵਰਸਸ ਮੈਡੀਕਲ ਥੋੜਾ ਜਿਹਾ ਸੌਖੇ ਸ਼ਬਦਾਂ 'ਚ, ਤਾਂ ਕਿ ਜਿਹੜੇ ਸਾਡੇ, ਮੈਂ ਖਾਸ ਤੌਰ ਤੇ ਅੱਜ ਉਹਨਾਂ ਦੀ ਗੱਲ ਕਰਦੀ ਹਾਂ ਜਿਹੜੇ ਭਾਈ ਸਾਹਿਬ ਵਾਰ-ਵਾਰ ਲਿਖਦੇ ਨੇ, ਨਾਮ ਤਾਂ ਨਹੀਂ ਉਹਨਾਂ ਨੇ ਲਿਖਿਆ, ਕਿ ਅਸੀਂ ਗਰੀਬ ਹਾਂ ਤੇ ਸਾਡੇ ਲਈ ਕੋਈ ਸੌਖਾ ਨੁਸਖਾ ਕਦੇ ਵੀ ਨਹੀਂ ਦੱਸਦੇ। ਤੇ ਮੈਂ ਉਹਦਾ ਜਵਾਬ ਵੀ ਉਹਨਾਂ ਨੂੰ ਇਹੋ ਦਿੱਤਾ ਸੀ ਕਿ ਅਸੀਂ ਤਾਂ ਕਦੇ ਕੋਈ ਬਹੁਤੇ ਮਹਿੰਗੇ ਇਲਾਜਾਂ ਦੀ ਗੱਲ ਹੀ ਨਹੀਂ ਕੀਤੀ। ਅਸੀਂ ਤਾਂ ਸਗੋਂ ਗੱਲ ਹੀ ਇਹ ਕੀਤੀ ਹੈ ਕਿ ਦਵਾਈਆਂ ਤੋਂ ਛੁਟਕਾਰਾ ਹੋ ਜਾਏ। ਸੋ ਕੋਈ ਰੱਜਿਆ ਪੁੱਜਿਆ ਜਾਂ ਕੁਦਰਤ ਵੱਲੋਂ ਜੇ ਨਹੀਂ ਕੋਈ ਓਨੀ ਚੰਗਾ ਬਾਹਲਾ ਸੁਖਾਲਾ, ਤਾਂ ਵੀ ਇਸ ਪ੍ਰੋਗਰਾਮ ਰਾਹੀਂ ਉਹਨੂੰ ਪੂਰਨ ਰੂਪ ਵਿੱਚ ਫਾਇਦਾ ਮਿਲ ਸਕਦਾ। ਜੇ ਫਿਰ ਵੀ ਕੋਈ ਜੇ ਤੁਹਾਡਾ ਸਵਾਲ ਰਹਿ ਜਾਂਦਾ ਹੋਏਗਾ ਤਾਂ ਤੁਹਾਡੇ ਸਵਾਲਾਂ ਦੇ ਕੋਸ਼ਿਸ਼ ਕਰਦੇ ਹਾਂ ਸਾਰਿਆਂ ਦੇ ਜਵਾਬ ਦੇ ਸਕੀਏ, ਪਰ ਹੋ ਸਕਦਾ ਦੇਰ ਸਵੇਰ, ਕਿਉਂਕਿ ਅਸੀਂ ਵੀ ਸਵੇਰ ਤੋਂ ਸ਼ਾਮ ਤੱਕ ਡਿਊਟੀਆਂ 'ਚ ਹੁੰਨੇ ਆ, ਨਹੀਂ ਇੰਨਾ ਸਮਾਂ ਮਿਲਦਾ ਜੀ।
ਸੋ ਪਹਿਲਾਂ ਤਾਂ ਜੀ ਗੱਲ ਮੈਂ ਥੋੜੀ ਜਿਹੀ ਗੱਲ ਕਰਾਂ ਜੀ ਸਰਜਰੀ ਦੀ। ਦੇਖੋ, ਸਰਜਰੀ ਜਿਹੜੀ ਕਿਹਾ ਜਾਂਦਾ, ਇਹਨੂੰ ਕਹਿੰਦੇ ਨੇ ਜੀ ਬੇਰੀਆਟ੍ਰਿਕ ਸਰਜਰੀ, ਭਾਰ ਘਟਾਉਣ ਦੀ ਸਰਜਰੀ। ਇਹਦਾ ਨਵਾਂ ਨਾਂ ਅਸੀਂ ਦੇਖਤਾ ਜੀ ਮੈਟਾਬੋਲਿਕ ਸਰਜਰੀ। ਇੰਡੀਕੇਸ਼ਨਸ ਬੜੀਆਂ ਕਲੀਅਰ ਨੇ ਕਿ ਜੇ ਤੁਹਾਡਾ BMI 40 ਤੋਂ ਵੱਧ ਹੈ ਜਾਂ ਤੁਹਾਨੂੰ ਡਾਇਬੀਟੀਜ਼ ਹੈ, ਬਲੱਡ ਪ੍ਰੈਸ਼ਰ ਹੈ ਤੇ BMI 37 ਤੋਂ ਵੱਧ ਹੈ, ਤਾਂ ਇਹ ਆਪਰੇਸ਼ਨ ਹੋ ਸਕਦਾ। ਸਭ ਤੋਂ ਸਿੰਪਲ ਆਪਰੇਸ਼ਨ ਜਿਹੜਾ ਡਿਵਾਈਸ ਹੋਇਆ ਸੀ ਨਾ, ਉਹ ਇਹ ਸੀ ਵੀ ਦੰਦ ਦੋਨੋਂ ਨੇ ਨਾ ਤਾਰ ਨਾਲ ਬੰਨ੍ਹ ਦਿਓ ਤੇ 1.5 ਮਹੀਨਾ ਤੁਸੀਂ ਬੰਨੇ ਰੱਖੋ ਤੇ ਇੱਕ ਛੋਟਾ ਜਿਹਾ ਇੱਥੇ ਥਾਂ ਛੱਡ ਦਿਓ ਜਿਹਦੇ ਚ ਇੱਕ ਸਟ੍ਰਾਅ ਦੇ ਨਾਲ ਬੰਦਾ ਲਿਕੁਇਡ ਲੈ ਸਕੇ।
ਕੰਮ ਹੀ ਨਾ ਕੰਮ ਹੀ ਮੁੱਕਿਆ।
ਇਹ ਫੇਲ ਹੋ ਗਿਆ। ਰੀਜ਼ਨ ਪਤਾ ਕਿਉਂ? ਕਿ ਜਦੋਂ ਉਹਨੂੰ ਕਹਿੰਦੇ ਸੀ ਨਾ ਸਟ੍ਰਾਅ ਚ ਲੈ, ਉਹ ਚਾਕਲੇਟ ਡਰਿੰਕ ਵੀ ਮਿੱਠੇ ਡਰਿੰਕਸ ਲੈਂਦਾ ਸੀ, ਤੋ ਫੇਲ ਹੋ ਗਿਆ। ਇਸ ਤੋਂ ਬਾਅਦ ਹੋਰ ਤਰੀਕੇ ਨੇ, ਅੱਧਾ ਸਟਮਕ ਕੱਟ ਦਿਓ, ਅੱਧੇ ਸਟਮਕ ਦੇ ਵਿੱਚ ਬੈਲੂਨ ਪਾ ਦਿਓ ਕਿ ਜਗ੍ਹਾ ਘੱਟ ਜੇ ਤੇ ਢਿੱਡ ਛੇਤੀ ਫੀਲ ਹੋ ਜੇ, ਭਰ ਜੇ। ਪਰ ਨਾਲ ਦੀ ਨਾਲ ਹੁਣ ਜਿਹੜੀ ਸਭ ਤੋਂ ਫੇਮਸ ਸਰਜਰੀ ਹੈ,
ਯਾਨੀ ਕਮਾਲ, ਮੈਂ ਤਾਂ ਅੱਜ ਵੀ ਨਿਹਾਲ ਆ ਕਿ ਸਾਡੇ ਵੱਡੇ ਵਡੇਰੇ ਕਿਆ ਕਮਾਲ ਦੀ ਗੱਲ ਕਹਿੰਦੇ ਹੁੰਦੇ ਸੀ ਬਈ ਤੁਸੀਂ ਖਾਣ ਲਈ ਨਹੀਂ ਜੀਣਾ, ਜੀਣ ਲਈ ਖਾਣਾ। ਸੋ ਗੱਲ ਤਾਂ ਨੁਕਤਾ ਤਾਂ ਉਹੀ ਰਹਿਣਾ ਜੀ।
ਤੇ ਦੇਖੋ ਗੱਲ ਉਹੀ ਕਹਿੰਦੇ ਸੀ, ਢਿੱਡ ਪਹਿਲਾਂ ਨਾ ਸਲਾਦ ਤੇ ਪੱਤਿਆਂ ਨਾਲ ਭਰ ਲਓ।
ਬਿਲਕੁਲ।
ਤੇ ਰੋਟੀ ਬਿਲਕੁਲ।
ਤੇ ਨਾਲੇ ਪਾਣੀ ਨਾਲ ਨਾ।
ਤੇ
ਸੋ ਜੀਓ ਜਿਸ ਤਰੀਕੇ ਮਰਜ਼ੀ, ਪਰ ਖਾਣਾ ਫਿਰ ਉਹੀ ਗਰੀਬਾਂ ਵਰਗਾ ਹੀ ਕਹਿੰਦੇ ਨੇ ਜੀ, ਉਹੀ ਠੀਕ ਰਹਿੰਦਾ। ਸੋ ਖਾਣੇ ਤਾਂ ਭਾਵੇਂ ਤੁਸੀਂ ਖਰਬਾਂ ਕਮਾਓ, ਰੱਬ ਕਰੇ ਉਸ ਤੋਂ ਵੀ ਦੁੱਗਣੇ ਕਮਾਓ, ਪਰ ਖਾਣ ਲੱਗਿਆਂ ਸੱਚ ਦੱਸਾਂ ਨਾ ਸੋਨਾ ਚੱਬਿਆ ਜਾਂਦਾ ਨਾ ਹੀਰਾ। ਸਭ ਤੋਂ ਬਿਹਤਰ ਉਹੀ ਖਾਣਾ ਹੁੰਦਾ ਜੇ ਜੋ ਘਰ ਦਾ, ਤੇ ਮਾਂ ਦੇ ਹੱਥ ਦੀ ਚੂਰੀ ਮਿਲ ਜਾਏ ਫਿਰ ਤਾਂ ਵਾਹ ਜੀ ਵਾਹ, ਉਸ ਤੋਂ ਉੱਪਰ ਕੋਈ ਚੀਜ਼ ਹੀ ਨਹੀਂ।
ਸੋ ਸ਼ੂਗਰ ਵਾਲੇ ਮਰੀਜ਼ਾਂ ਲਈ ਮੈਂ ਚੂਰੀ ਨਹੀਂ ਕਹਿੰਦਾ ਬਿਲਕੁਲ।
ਨਹੀਂ, ਬਿਨਾਂ ਦੇਖੋ ਜੀ, ਬਿਨਾਂ ਮਿੱਠੇ ਦੇ ਖਾ ਲਓ, ਚੂਰੀ ਤਾਂ ਚੂਰੀ ਹੀ ਰਹਿਣੀ ਹੈ।
ਬੇਰੀਆਟ੍ਰਿਕ ਸਰਜਰੀ ਦੇਖੋ ਜੀ ਕੀ ਕਰਦੇ ਨੇ, ਜਿਹੜੀ ਸਮਾਲ ਇੰਟੈਸਟਾਈਨ ਆ, ਛੋਟੀ ਆਂਤ, ਉਹਨੂੰ ਕੱਟ ਦਿਓ, ਉਹਨੂੰ ਬਾਈਪਾਸ ਕਰ ਦਿਓ। ਅੱਜ ਕੱਲ ਪਹਿਲਾਂ ਤਾਂ ਇਹ ਹੁੰਦਾ ਸੀ ਜੀ ਕੈਂਸਰ ਤੇ ਹੋਰ ਚੀਜ਼ਾਂ ਲਈ ਇਹ ਸਰਜਰੀਆਂ ਸੀ, ਇਹਨੂੰ ਕਹਿੰਦੇ ਸੀ ਰੂ ਐਨ ਵਾਈ ਐਨਾਸਟੋਮੋਸਿਸ। ਹੁਣ ਕੀ ਹੋ ਗਿਆ ਕਿ ਲੈਪਰੋਸਕੋਪੀ, ਤਿੰਨ ਢਿੱਡ 'ਚ ਮੋਰੀਆਂ ਕਰੋ ਛੋਟੀਆਂ ਛੋਟੀਆਂ ਤੇ ਉਹਦੇ ਨਾਲ ਐਂਡੋਸਕੋਪ ਨਾਲ ਤੁਸੀਂ ਆਪਰੇਸ਼ਨ ਕਰ ਦਿਓ। ਲੇਕਿਨ ਮੈਂ ਇੱਕ ਗੱਲ ਦੱਸ ਦਿਆਂ, ਕਿਸੇ ਵੀ ਆਪਰੇਸ਼ਨ ਦਾ ਰਿਸਕ ਜਿਹੜਾ ਹੈ 1%, 100 ਚੋਂ ਇੱਕ ਬੰਦੇ ਦੀ ਟੇਬਲ ਤੇ ਮੌਤ ਹੋ ਜਾਂਦੀ ਹੈ। ਤੇ ਇਹਦੀਆਂ ਆਪਣੀ ਵੀ ਕੰਪਲਿਕੇਸ਼ਨਸ ਨੇ, ਲੰਬੇ ਟਾਈਮ ਤੱਕ ਮੈਲ ਅਬਜ਼ੌਰਪਸ਼ਨ ਸਿੰਡਰੋਮ, ਕਮੀ ਕਈ ਵਿਟਾਮਿਨਸ ਦੀ, ਸਪਲੀਮੈਂਟ ਲੈਣੇ ਪੈਂਦੇ ਨੇ, ਸੋ ਉਹਦੇ ਵੀ ਸਾਈਡ ਇਫੈਕਟ ਨੇ। ਹੁਣ ਦਵਾਈਆਂ ਦੀ ਤੇ ਮੈਂ ਗੱਲ ਕਰਾਂ।
ਯਾਨੀ ਤੁਸੀਂ ਫੇਰ ਵੀ ਅਖੀਰ ਵਿੱਚ ਆਪਾਂ ਮੋੜ ਘਿੜ ਕੇ ਦਵਾਈਆਂ ਤੇ ਲੈ ਹੀ ਆਏ ਹਾਂ, ਪਰ ਇਹ ਦਵਾਈਆਂ ਇੰਨੀਆਂ ਵੀ ਮਹਿੰਗੀਆਂ ਨਹੀਂ ਜਿਹੜੀਆਂ ਆਪਾਂ ਸੋਚੀਏ, ਤੇ ਉਹਨਾਂ ਵਿੱਚੋਂ ਕੁਝ ਤਾਂ ਵਾਕਈ ਮੇਰਾ ਖਿਆਲ ਹੈ ਕਿ ਚਲੋ ਪਹਿਲਾਂ ਤੁਸੀਂ ਗੱਲ ਮੁਕਾਓ, ਫਿਰ ਕਰਦੇ ਹਾਂ।
ਦੇਖੋ, weight ਘਟਾਉਣ ਲਈ ਜਿਹੜੀ ਦਵਾਈਆਂ ਨੇ ਨਾ ਜੀ, ਉਹ ਦੁਨੀਆ ਫੈਨਫਲੂਰਾਮੀਨ ਤੋਂ ਲੈ ਕੇ ਔਰਲਿਸਟੈਟ, ਟੋਪੀਰਾਮੇਟ, ਬੜੀਆਂ ਦਵਾਈਆਂ ਨਿਕਲ ਚੁੱਕੀਆਂ ਨੇ, ਲੇਕਿਨ ਇਹ ਸਭ ਦੀ ਸਭ ਡਸਟਬਿਨ 'ਚ ਜਾ ਚੁੱਕੀਆਂ ਨੇ ਕਿਉਂਕਿ ਇਹਨਾਂ ਦੇ ਸਾਈਡ ਇਫੈਕਟਸ ਬਹੁਤ ਜ਼ਿਆਦਾ ਨੇ। ਤੁਸੀਂ ਹੈਰਾਨ ਹੋਗੇ ਵੀ ਕਈ ਦਵਾਈਆਂ ਦੇ ਹਾਰਟ ਦੇ ਉੱਪਰ, ਵੈਲਵ ਦੇ ਉੱਪਰ ਸਾਈਡ ਇਫੈਕਟਸ ਨੇ, ਹਾਰਟ ਫੇਲਿਅਰ ਹੈ, ਪਾਗਲਪਨ ਤੱਕ ਹੋ ਜਾਂਦਾ। ਸੋ ਇਹ ਦਵਾਈਆਂ ਸਭ ਡਸਟਬਿਨ 'ਚ ਗਈਆਂ। ਹੁਣ ਕੁਝ ਨਵੀਆਂ ਦਵਾਈਆਂ ਆਈਆਂ ਨੇ, ਖਾਸ ਕਰ ਜੇ ਇੱਕ ਹਾਰਮੋਨ ਹੁੰਦਾ ਜੀ GLP, ਉਹ GLP ਐਗਨਿਸਟ ਦਵਾਈਆਂ ਨੇ, ਉਹ ਇੰਜੈਕਸ਼ਨ ਦੀ ਫਾਰਮ 'ਚ ਨੇ, ਲੀਰਾਗਲੂਟਾਈਡ ਹੈ, ਐਕਸਾਨਾਟਾਈਡ ਹੈ, ਡੂਲਾਗਲੂਟਾਈਡ ਦਵਾਈ ਹੈ। ਹੁਣ
ਮੈਂ ਇੱਕ ਸੈਕਿੰਡ ਕੱਟ ਰਹੀ ਹਾਂ ਜੀ, ਕਿਉਂਕਿ ਸਾਨੂੰ ਥੱਲੇ ਕਾਫੀ ਸੁਨੇਹੇ ਆਉਂਦੇ ਨੇ ਆ ਜੀ, ਦਵਾਈਆਂ ਦੇ ਨਾਮ ਸਾਨੂੰ ਸਮਝ ਨਹੀਂ ਆਏ ਜੀ, ਥੱਲੇ ਲਿਖ ਕੇ ਦਿਓ ਜੀ। ਇਹ ਜਾਣ ਬੁੱਝ ਕੇ ਨਹੀਂ ਲਿਖੇ ਜਾਂਦੇ, ਸਿਰਫ ਜਾਣਕਾਰੀ ਦੇਣ ਲਈ ਹੈ ਕਿ ਦਵਾਈਆਂ ਨੇ। ਕਿਸੇ ਵੀ ਹਾਲ ਵਿੱਚ ਬਗੈਰ ਡਾਕਟਰੀ ਸਲਾਹ ਦੇ ਇੱਕ ਵੀ ਗੋਲੀ ਨਹੀਂ ਖਾਣੀ। ਇਸੇ ਸਦਕਾ ਅਸੀਂ ਇਹਨਾਂ ਦਵਾਈਆਂ ਦੇ ਨਾਮ ਨਹੀਂ ਥੱਲੇ ਲਿਖ ਕੇ ਦਿੰਦੇ, ਪਰ ਦੱਸਣ ਦੇ ਵਿੱਚ ਤੁਹਾਨੂੰ ਕਹਿ ਰਹੇ ਹਾਂ ਕਿ ਇਹ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ ਹੈ ਕਿ ਇਹ ਚੀਜ਼ਾਂ ਹਨ।
ਸੋ ਇਹਦਾ ਇੱਕ GLP ਐਗਨਿਸਟ ਹੁਣ ਇੱਕ ਨਵੀਂ ਦਵਾਈ ਆਈ ਹੈ ਜੀ, ਜਿਹੜੀ ਕਿ ਗੋਲੀ ਦੀ ਫਾਰਮ 'ਚ ਹੈ, ਸੈਮਾਗਲੂਟਾਈਡ, ਜਿਹਨੇ ਦੁਨੀਆ 'ਚ ਧੁੰਮਾਂ ਪਾਈਆਂ ਪਈਆਂ ਨੇ ਕਿ ਗੋਲੀ ਖਾਓ ਤੇ ਭਾਰ ਘਟ ਜਾਏਗਾ। ਤੇ ਹੁਣ ਕੋਈ ਨਵੀਂ ਦਵਾਈ ਵੀ ਆਈ ਹੈ, GLP ਤੇ GIP ਦੋਨਾਂ ਦੀ ਰਿਵਰਸ ਦਵਾਈ ਹੈ, ਟਿਰਜ਼ੇਪਟਾਈਡ। ਇਹਦੇ ਨਾਲ ਭਾਰ ਜਿਹੜਾ ਹੈ ਤਕਰੀਬਨ 20 ਤੋਂ 25% ਤੱਕ ਘਟ ਸਕਦਾ। ਇਹ ਟੀਕੇ ਦੀ ਫਾਰਮ 'ਚ ਹੈ, ਜਿਹੜੀ ਹਫਤੇ 'ਚ ਇੱਕ ਵਾਰੀ ਲਾਣਾ ਪੈਂਦਾ। ਕਾਸਟ ਦੇਖੋ ਜੀ ਇਹਨਾਂ ਦੀ, ਕਾਫੀ ਮਹਿੰਗੀ ਦਵਾਈਆਂ ਨੇ, ਇਹ ਸਸਤੀ ਦਵਾਈ ਕੋਈ ਨਹੀਂ ਹੈ। ਤੇ ਕਦੋਂ ਤੱਕ ਲੈਣੀ ਹੈ ਤੇ ਇਹਨਾਂ ਦੇ ਲੌਂਗ ਟਰਮ ਇਫੈਕਟਸ ਕੀ ਹੋਣਗੇ, ਇਹ ਹੋ ਸਕਦਾ ਸਾਨੂੰ 10 ਸਾਲ ਬਾਅਦ ਪਤਾ ਲੱਗੇ। ਅੱਜ ਦੇ ਦਿਨ ਇਹ ਵਧੀਆ ਦਵਾਈਆਂ ਨੇ ਤੇ ਇਹਨਾਂ ਨਾਲ ਭਾਰ ਘਟ ਸਕਦਾ ਹੈ, ਬੈਰੀਐਟ੍ਰਿਕ ਸਰਜਰੀ ਦੇ ਬਰਾਬਰ ਘਟ ਸਕਦਾ ਹੈ ਤੇ ਡਾਇਬੀਟੀਜ਼ ਜੇ ਤੁਹਾਡੀ ਅਰਲੀ ਸਟੇਜ ਹੈ ਤੇ ਰਿਵਰਸਲ ਹੋ ਸਕਦੀ ਹੈ। ਲੇਕਿਨ ਜੋ ਅਸੀਂ ਪਹਿਲਾਂ ਗੱਲ ਕੀਤੀ ਸੀ ਕਿ ਨਾ ਤਾਂ ਡਾਇਬਟੀਜ਼ ਦੀ ਕੰਪਲਿਕੇਸ਼ਨ ਦੀ ਰਿਵਰਸਲ ਹੁੰਦੀ ਹੈ, ਨਾ ਡਾਇਬਟੀਜ਼ ਦੇ ਕਰਕੇ ਜੋ ਤੁਹਾਡੀ ਵੈਸਲਸ ਦੇ ਵਿੱਚ ਚੇਂਜ ਆ ਗਈ, ਐਥਰੋਸਕਲੇਰੋਸਿਸ ਹੋ ਗਈ, ਚੱਪੇ ਜੰਮ ਗਏ, ਉਹ ਨਹੀਂ ਰਿਵਰਸ ਹੋਣੇ।
ਯਾਨੀ ਸੌਖੇ ਸ਼ਬਦਾਂ 'ਚ ਮੈਂ ਦੱਸ ਦਿਆਂ ਜੀ, ਤੁਹਾਡੇ ਲੈਬੋਰਟਰੀ ਟੈਸਟ ਦਾ ਰਿਵਰਸਲ ਤਾਂ ਹੋ ਗਿਆ, ਬਹੁਤ ਖੁਸ਼ ਹੋ ਤੁਸੀਂ, ਜਿਉਂਦੇ ਵਸਦੇ ਰਹੋ, ਪਰ ਸਰੀਰ ਦੇ ਅੰਦਰ ਨੁਕਸ ਜੋ ਉਹ ਸਦੀਵੀ ਛੱਡ ਗਈ ਜੇ ਬਿਮਾਰੀ, ਉਹਦੀ ਰਿਵਰਸਲ ਨਹੀਂ ਹੋ ਰਹੀ। ਸੋ ਇੱਕ ਗੱਲ ਬਿਲਕੁਲ ਕਲੀਅਰ ਆਪਣੇ ਦਿਮਾਗ 'ਚ ਰੱਖ ਲਓ ਕਿ ਜਦੋਂ ਤੁਸੀਂ ਖੁਸ਼ੀ ਦਿਖਾ ਰਹੇ ਹੋ, ਉਹ ਤੁਹਾਡੇ ਲੈਬੋਰਟਰੀ ਟੈਸਟ ਦੇ ਠੀਕ ਹੋਣ ਤੱਕ ਹੀ ਸੀਮਤ ਜੇ। ਸੋ ਇਹਦੇ ਨਾਲੋਂ ਨਾਲ ਰੱਬ ਦਾ ਵਾਸਤਾ ਜੇ, ਸਦੀਵੀ ਆਪਣਾ ਲਾਈਫ ਸਟਾਈਲ ਚੇਂਜ ਕਰੀਏ ਤਾਂ ਕਿ ਸਾਡੇ ਬੱਚੇ ਤਾਂ ਘੱਟੋ ਘੱਟ ਅੱਗੋਂ ਤੇ ਅਸੀਂ ਵੀ ਜਿੰਨੀ ਕੁ ਬਾਕੀ ਜ਼ਿੰਦਗੀ ਬਚੀ ਹੈ, ਉਸ ਬਿਮਾਰੀ ਦੇ ਅੰਸ਼ ਲੈਂਦੇ ਹੋਇਆਂ ਵੀ ਅਸੀਂ ਜੇ ਤੰਦਰੁਸਤ ਸੋਚ ਅਜ਼ਮਾ ਲਈਏ, ਤੰਦਰੁਸਤ ਜ਼ਿੰਦਗੀ ਦਾ ਢੰਗ ਜਿਸ 'ਚ ਕਸਰਤ ਹਰ ਹਾਲ ਲਾਜ਼ਮੀ ਰੱਖੀਏ ਤੇ ਤਣਾਅ ਛੰਡ ਦਈਏ। ਭਾਈ ਅਸੀਂ ਸਾਰੀ ਦੁਨੀਆ ਦਾ ਨਹੀਂ ਜੇ ਚੱਕਿਆ ਹੋਇਆ ਤੇ ਸਾਡੇ ਬੇਅੰਤ ਹੋਣਗੇ ਜਿਹੜੇ ਸਾਡੇ ਵਿਰੁੱਧ ਬੋਲਣ ਵਾਲੇ, ਜੀ ਸਦਕੇ ਜਿਉਂਦੇ ਵਸਦੇ ਉਹ ਵੀ ਰਹਿਣ, ਪਰ ਅਸੀਂ ਆਪਣੀ ਜ਼ਿੰਦਗੀ ਠੀਕ ਜੀ ਲਈਏ। ਸੋ ਖੁਸ਼ੀਆਂ ਖੇੜਿਆਂ ਤੋਂ ਬਗੈਰ ਇੱਕ ਵੀ ਦਿਨ ਨਾ ਲੰਘਾਇਓ ਤੇ ਉਹਦੇ ਨਾਲੋਂ ਨਾਲ ਜਿਵੇਂ ਖੁਰਾਕ ਡਾਕਟਰ ਗੁਰਪਾਲ ਨੇ ਦੱਸੀ ਜੇ ਜੀ, ਤੁਸੀਂ ਫਲ ਸਬਜ਼ੀਆਂ ਬਹੁਤਾਤ ਵਿੱਚ ਲਓ ਤੇ ਆਪਣੀ
ਅਸੀਂ ਜੀ ਦੇਖੋ ਖੁਰਾਕ ਦੇ ਉੱਪਰ ਸ਼ੂਗਰ ਦੇ ਵਿੱਚ ਪੂਰਾ ਇੱਕ
ਪ੍ਰੋਗਰਾਮ ਕੀਤਾ ਜੇ,
ਤੇ ਨਾਲ ਦੀ ਨਾਲ ਕਿਹੜੇ ਫਲ ਸ਼ੂਗਰ ਦੇ ਮਰੀਜ਼ ਖਾ ਸਕਦੇ ਨੇ, ਉਹਦੇ ਤੇ ਵੀ ਪੂਰਾ ਪ੍ਰੋਗਰਾਮ ਕੀਤਾ।
ਉਹ ਤੁਸੀਂ ਸਬਸਕ੍ਰਾਈਬ ਕਰਕੇ ਦੇਖ ਸਕਦੇ ਹੋ ਜੀ ਇਸ ਰੀਲ ਦੇ ਹੇਠਾਂ, ਫਿਰ ਉਹੀ ਸਵਾਲ ਨਾ ਪੁੱਛਿਓ, ਸਬਸਕ੍ਰਾਈਬ ਕਰੋ। ਤੇ ਫਿਰ ਬੇਨਤੀ ਹੋਏਗੀ ਜੀ, ਇੱਕ ਅੱਧ ਸਬਸਕ੍ਰਿਪਸ਼ਨ ਕਿਸੇ ਹੋਰ ਤੋਂ ਵੀ ਕਰਾ ਦਿਓਗੇ ਨਾ, ਤੇ ਇਹ ਤੁਹਾਨੂੰ ਜਿਹੜੇ ਦੱਸੇ
ਕਿਉਂਕਿ ਦੇਖੋ ਸਾਡਾ ਨਾ ਇਹ ਮੰਤਵ ਸੀ ਕਿ ਜਿੰਨਾ ਵੀ ਸਾਇੰਟੀਫਿਕ ਨੌਲੇਜ ਹੋਏ ਉਹਨੂੰ ਆਮ ਭਾਸ਼ਾ ਦੇ ਵਿੱਚ ਸਮਝਾ ਸਕੀਏ, ਤਾਂ ਕਿ ਤੁਸੀਂ ਇਕੱਲੀ ਇੱਕ ਬਲੱਡ ਸ਼ੂਗਰ ਦੀ ਰਿਪੋਰਟ ਹੈ ਜੀ, ਪਹਿਲਾਂ ਇਹ 150 ਸੀ, ਹੁਣ 90 ਆ ਗਈ, ਮੇਰੀ ਤਾਂ ਸ਼ੂਗਰ ਹੋ ਗਈ ਗਾਇਬ। ਇਹਨੂੰ ਥੋੜਾ ਸਮਝਣ ਦੀ ਕੋਸ਼ਿਸ਼ ਕਰੀਏ ਤੇ ਕਿਉਂਕਿ ਸਭ ਦੀ ਜ਼ਿੰਦਗੀ ਬਹੁਤ ਕੀਮਤੀ ਹੈ, ਬੇਸ਼ਕੀਮਤੀ ਹੈ ਆਪਣੇ ਲਈ ਤੇ ਜਿਹੜੇ ਤੁਹਾਡੇ ਤੇ ਡਿਪੈਂਡੈਂਟ ਹੁੰਦੇ ਨੇ ਨਾ, ਤੁਹਾਡੇ ਬੱਚੇ, ਤੁਹਾਡੇ ਮਾਂ-ਪਿਓ, ਉਹਨਾਂ ਲਈ ਇਹ ਜ਼ਿੰਦਗੀ ਬੜੀ ਬੇਸ਼ਕੀਮਤੀ ਹੈ।
ਬਿਲਕੁਲ ਜੀ, ਤਾਂ ਸਾਡੀ ਉਹੀ ਮਨਸ਼ਾ ਹਮੇਸ਼ਾ ਵਾਂਗ ਰਹਿੰਦੀ ਜੇ ਕਿ ਸਾਡੇ ਇੱਕ ਪ੍ਰੋਗਰਾਮ ਨਾਲ ਜੇ ਕਿਸੇ ਇੱਕ ਦੀ ਵੀ ਜਾਨ ਬਚਦੀ ਹੋਏ ਤਾਂ ਅਸੀਂ ਆਪਣੇ ਆਪ ਨੂੰ ਸੁਭਾਗਾ ਸਮਝਾਂਗੇ ਕਿ ਸਾਨੂੰ ਵਾਹਿਗੁਰੂ ਨੇ ਇਹ ਬਖਸ਼ਿਆ ਕੰਮ ਕਿ ਅਸੀਂ ਕਿਸੇ ਦੀ ਜਾਨ ਬਚਾਉਣ ਦੇ ਲਈ ਇੱਕ ਨਿੱਕਾ ਜਿਹਾ ਯੋਗਦਾਨ ਪਾ ਸਕੀਏ। ਸੋ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਤੁਹਾਡੇ ਘਰਾਂ 'ਚ ਖੁਸ਼ੀਆਂ ਖੇੜੇ ਰਹਿਣ ਤੇ ਫਿਰ ਇਹੋ ਜਿਹੇ ਇੱਕ ਮੁੱਦੇ ਨਾਲ ਅਸੀਂ ਫਿਰ ਤੁਹਾਡੇ ਨਾਲ ਜੁੜਾਂਗੇ। ਉਦੋਂ ਤੱਕ ਲਈ ਜੀ ਤੁਹਾਡੇ ਲਈ ਅਸੀਂ ਫਿਰ ਅਰਦਾਸਾਂ ਦੇ ਨਾਲ ਤੁਹਾਡੀ
ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ ਤੇ ਮਿਲਦੇ ਹਾਂ ਜੀ ਫੇਰ।